ਫੌਜੀ ਬੈਂਡ ਦੀ ਪੇਸ਼ਕਾਰੀ ਦੀਆਂ ਇਹ ਤਸਵੀਰਾਂ ਸਰਹੱਦੀ ਹਲਕੇ ਗੁਰਦਾਸਪੁਰ ਦੇ ਪਿੰਡ ਬੱਬੇਹਾਲੀ ਦੀਆਂ ਨੇ, ਜਿੱਥੇ ਆਜ਼ਾਦੀ ਦਿਹਾੜੇ ਤੋਂ ਪਹਿਲਾਂ ਸਕੂਲੀ ਬੱਚਿਆਂ ਦੇ ਲਈ ਖਾਸ ਪ੍ਰੋਗਰਾਮ ਰੱਖਿਆ ਗਿਆ। ਮਕਸਦ ਸੀ ਬੱਚਿਆਂ ਅਤੇ ਸਥਾਨਕ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਤੇ ਫੌਜ ਨਾਲ ਉਹਨਾਂ ਦੀ ਨੇੜਤਾ ਵਧਾਉਣਾ। ਬੈਂਡ ਸ਼ੋਅ ਆਰਮੀ ਦੀ ਬੀਐਨ ਬ੍ਰਿਗੇਡ ਨੇ ਪੇਸ਼ ਕੀਤਾ।
इंडिपेंडेंस डे से पहले जो है ये हम बच्चों के बीच में ये जागरूकता लाना चाहते थे कि जो भारतीय सेना है वो हमेशा देशवासियों के साथ है, हर डोमेन में, हर फील्ड में, हर स्फीयर में। और ये जागरूकता जो है बच्चों के बीच में लाना चाहते थे।
ਔਰ ਇੱਥੇ ਜਿਹੜਾ ਇਹਨਾਂ ਬੈਂਡ ਦਾ ਸ਼ੋਅ ਕੀਤਾ, ਇਹਦੇ ਨਾਲ ਬੱਚਿਆਂ ਨੂੰ ਬੜਾ ਫਾਇਦਾ ਹੋਏਗਾ, ਕਿਉਂਕਿ ਜਿਸ ਤਰੀਕੇ ਨਾਲ ਡਿਸਪਲਿਨ 'ਚ ਰਹਿ ਕੇ ਆਰਮੀ ਦੇ ਕੱਲ੍ਹ ਤੋਂ ਤਿਆਰੀ ਕਰ ਰਹੇ ਸੀ, ਅੱਜ ਵੀ ਇਹਨਾਂ ਸਾਰਾ ਜਿਹੜਾ ਸ਼ੋਅ ਕੀਤਾ, ਇਹ ਬੱਚਿਆਂ ਨੂੰ ਸਿੱਖਣ ਲਈ ਬਹੁਤ ਕੁਝ ਮਿਲਿਆ।
ਫੌਜੀ ਬੈਂਡ ਸ਼ੋਅ ਵੇਖਣ ਪਹੁੰਚੇ ਸਕੂਲੀ ਬੱਚਿਆਂ ਨੇ ਵੀ ਬੈਂਡ ਦੀਆਂ ਧੁਨਾਂ ਦਾ ਖੂਬ ਆਨੰਦ ਲਿਆ। ਬੱਚਿਆਂ ਦਾ ਕਹਿਣਾ ਸੀ ਕਿ ਅਜਿਹੇ ਪ੍ਰੋਗਰਾਮਾਂ ਨਾਲ ਉਹਨਾਂ ਨੂੰ ਫੌਜ ਦੇ ਬਾਰੇ ਜਾਣਨ ਅਤੇ ਉਸ ਬਾਰੇ ਸਿੱਖਣ ਦਾ ਮੌਕਾ ਮਿਲਦਾ ਹੈ।
ਬਹੁਤ ਵਧੀਆ ਲੱਗਾ ਜੀ। ਆਰਮੀ ਦੇ ਬੈਂਡ ਨੇ ਸਾਨੂੰ ਬਹੁਤ ਪ੍ਰਭਾਵਿਤ ਕੀਤਾ। ਅਸੀਂ ਸੋਚਾਂਗੇ, ਅਸੀਂ ਅੱਗੇ ਜਾ ਕੇ ਆਰਮੀ ਵਿੱਚ ਜਾਵਾਂਗੇ। ਸਾਨੂੰ ਬਹੁਤ ਵਧੀਆ ਲੱਗਾ।
एक्सपीरियंस था बहुत, यहाँ पे बहुत कुछ डिफरेंट थिंग था, कोऑर्डिनेशन अच्छी थी, मतलब फर्स्ट टाइम एक्सपीरियंस था।